باہو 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 لک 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 جائش جائش بہت بہت مبارک جی شری رام جی میں ڈاک نے اپنے کما کا ججھ گئے سانوں تو یاد بھی نہیں رہا نہ برلا جیوں نہ ساری ٹیم کو ڈاکٹر صاحب نے کوئی ساتھ ڈاکٹر صاحب اِن دیالو نے این دارمکم روچی رکھتے ہیں انہوں نے خود سانو فون کیا کہ الیکشن نکل گیا ادھر کا الیکشن کوڈ وغیرہ لگا سا کوئی مدد نہیں کر سکتا میں اس مندر واسطے کوئی سیوا دینی چاہتا ਤੋ ਅੱਜ ਕੋਈ ਸ਼ੋਭਾ ਭਰੀ ਆਏਗੀ ਡਾਕਟਰ ਸਾਹਿਬ ਸਾਡੇ ਹਾਜ਼ਰ ਨੇ ਇਸ ਮੰਦਰ ਦੇ ਵਿੱਚ ਸਾਡੀ ਟੀਮ ਸਾਡੀ ਵੱਧਰ ਵਿੱਚ ਹਾਜ਼ਰ ਹੈ ਤੇ ਡਾਕਟਰ ਜੋਨਨ ਛੱਤਰ ਹੈਗੀ ਅੱਜ ਮੰਦਰ ਵਾਸਤੇ ਇਹ ਛਾਤੀ ਦੇ ਰਹੇ ਨੇ ਡਾਕਟਰ ਜੀ ਕਹਿੰਦੇ ਆ ਕਿ ਸਾਡੇ ਮੰਦਰ ਸ਼ੋਨਾਂ ਵਾਸੇ پندرہ روپے کلو تھا جی شری رام ہر وقت موٹے نا موٹا یوتھی ਹਰ ਸਮੇਂ ਮਦਦ ਲਈ ਤਿਆਰੀ ਦੇ ਬਹਿਣਾ ਤੇ ਤਨਵਰਪਾ ਦਾ ਨਾਂ ਵਾਲੀ ਦਾਸਤਾ ਦੀ ਜੀਨੀਵ ਟੀਮ ਆਈ ਆ ਮਤਲਬ ਮੇਰੀ ਮਿਲੋਣਾ ਦਾ ਬਹੁਤ ਬਹੁਤ ਸਹਿਦ ਰੋਸ ਸਨਮਾਨ ਕਰਦੇ ਹੋ। ਉਹਨਾਂ ਤਸੀਹ ਕਹਿੰਦੇ ਆ ਕਿ ਜਿਸ ਤਰ੍ਹਾਂ ਅੱਛਾ ਮੈਸਟਰ ਹੋਣ ਉਹਨਾਂ ਉਹਨਾਂ ਕੀ ਜਾਂ ਮੰਦਰ ਨੂੰ ਔਰ ਇਸੇ ਤਰ੍ਹਾਂ ਸਹਨਯੋਗ ਦਾ ਦਿੰਦੇ ਰਹਿ ਤਾਂ ਸਾਡੇ ਮੰਦਰ ਦੀ ਤਰੱਕੀ ਹੁੰਦੀ ਰਹੇ। ਜੈ ਸ਼ਿਵ ਜੀ ਦਾ ਜੈ ਸ਼ਿਵ ਜੀ ਦਾ ਵੀਰ ਬਣ ਰਹੇ ਆਹਾ ਆਹਾ ਦਾਸ ਜੀ ਦਾ ਬਹੁਤ ਮਿਹਰਬਾਨੀ ਸ਼ੁਕਰੀਆ ਵਾਜਣੇ ਇਹਨਾਂ ਨੇ ਸੇਵਾਦਾਨ ਦਿੱਤੀ ਹੈ ਮੰਦਰਗੜਵਾਲਾ ਸ਼ਵਾਲਾ ਨੂੰ ਮੰਦਰ ਕਮੇਟੀ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਆਂ ਭਗਵਾਨ ਇਹਨਾਂ ਦੀ ਕਮਾਈ 'ਚ ਬਰਕਤ ਪਾਵੇ ਤੇ ਅੱਗੋਂ ਤੋਂ ਵੀ ਦਾਨ ਦਿੰਦੇ ਰਹਿਣ ਤੇ ਦੁਨੀਆ ਨਾਲ ਵੀ ਜੁੜੇ ਰਹਿੰਦੇ ਅਗਲੀ ਵਾਰੀ ਇਹਨਾਂ ਨੂੰ ਫੇਰ ਜਿਤਾਉਣ ਸਾਰੀ ਇਤਤਿਵਾੜ ਜੀ ਉਹ ਜੇ ਅੰਦਰ ਰਹਣਗੇ ਨਾ ਤੇ ਲੋਕਾਂ ਨੂੰ ਪਤਾ ਹੋਊਗਾ ਦੁਨੀਆ ਨਾਲ ਆਪਾਂ ਨਿਚਾਲਾਂਗੇ ਤੇ ਕ੍ਰੌਂਸਲ ਦੀ ਕੋਰਟ ਦੇ ਕੋਈ ਨੂੰ ਮੁੱਲ ਨਹੀਂ ਕਰਿਆ ਕੋਈ ਨਹੀਂ ਸਾਫਾ ਵੱਡੀ ਗੱਲ ਹੈਗੀ ਹੈ ਹਾਂ ਹਾਂ ਉਹ ਆਪਣਾ ਵਾਦਾ ਕਰਕੇ ਚੱਲ ਜਾਂਦਾ ਵਾਦੇ ਕਰਨ ਤੋਂ ਬਾਅਦ ਜਦੋਂ ਚਨਾਵ ਇਲੈਕਸ਼ਨ ਖਤਮ ਹੋਦੇ ਆ ਚਲੋ ਜੀ ਮੈਂ ਰਿਹਾ ਗਿਆ ਮੈਂ ਉਹਦਾ ਵਾਦਾ ਕੀਤਾ ਸੀ ਭੁੱਲ ਗਏ ਚਲੇ ਗਏ ਘਰ ਚਲੇ ਗਏ ਲੇਕਿਨ ਮੈਂ ਪਹਿਲੇ ਹੀ ਸ਼ਖਸ ਵੇਖੇ ਆ ਕਿ ਜਿਨ੍ਹਾਂ ਨੂੰ ਆਪਣਾ ਪ੍ਰੋਮਿਸ ਯਾਦ ਹੈ ਔਰ ਉਹਨਾਂ ਨੇ ਖੁਦ ਸਾਨੂੰ ਟੈਲੀਫੋਨ ਕਰਕੇ ਕਿਹਾ ਕਿ ਮੈਂ ਮੰਦਰ ਕਮੇਟੀ ਦੇ ਕੋਈ ਸੇਵਾ ਦੇਣਾ ਚਾਹੁੰਦਾ ਕਿਉਂਕਿ ਮੈਂ ਪ੍ਰੋਮਿਸ ਕੀਤਾ ਸੀ ਇਸ ਲਈ ਆਉਣ ਵਾਲੇ ਟਾਈਮ ਦੇ ਵਿੱਚ ਚਾਹ ਬਹੁਤ ਜ਼ਰੂਰੀ ਆਨੇ ਕਿਉਂ ਆ ਜਿਹਨੇ ਬਹੁਤ ਸਮਾਂ ਹੈ ਪਰ ਯਾਦ ਰੱਖੀ ਕੋਈ ਕੱਲ ਨਹੀਂ ਰਮ ਦਾ ਜੂ ਹਨਮਾਨ ਜੀ ਕੰਡੂ ਬਾਸੇ ਤੇ ਮੈਂ ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਇਸ ਨਵੇਂ ਸਾਲ ਸਾਰਿਆਂ ਲਈ ਖੁਸ਼ੀਆਂ ਭਰ ਆਵੇ ਸਾਰਿਆਂ ਨੂੰ ਸਿਹਤ ਪ੍ਰਦਾਨ ਕਰੇ ਤੇ ਖੁਸ਼ੀਆਂ ਭਰਿਆ ਸਾਲ ਰਵੇ ਅੱਜ ਜਿਹੜੇ ਤੁਹਾਡੇ ਵੱਲੋਂ ਪ੍ਰਾਰambh ਕੀਤਾ ਗਿਆ ਕੀ ਕਰਾਂਗੇ ਕਿਹੜਾ ਪ੍ਰਾਰambh ਦੇਖੋ ਜੀ ਮੇਰੀ ਬੜੀ ਤਮੰਨਾ ਸੀ ਜਦੋਂ ਮੈਂ ਇਲੈਕਸ਼ਨ ਕੰਪੇਨਿੰਗ ਜਾਇਆ ਸੀ ਕਿ ਮੰਦਰ ਨੂੰ ਮੈਂ ਕੁਛ ਨਾ ਕੁਛ ਦਵਾ ਪਰ ਉਦੋਂ ਕੋਡ ਆਫ ਕੰਡਕਟ ਲੱਗਾ ਸੀ ਮੈਂ ਕੁਛ ਦੇ ਨਹੀਂ ਸਕਿਆ ਸੀ ਤੇ ਫਿਰ ਅੱਜ ਜਦੋਂ ਉਹ ਕੋਡ ਆਫ ਕੰਡਕਟ ਖਤਮ ਹੋਇਆ ਤੇ ਮੇਰਾ ਮਨ ਕੀਤਾ ਕਿ ਮੈਂ ਇਹਨਾਂ ਨੂੰ ਜੋ ਪ੍ਰੋਮਿਸ ਕੀਤਾ ਸੀ ਉਸ ਦੇ ਵਿੱਚੋਂ ਕੁਛ ਨਾ ਕੁਛ ਰਾਸ਼ੀ ਜ਼ਰੂਰ ਇਹਨਾਂ ਨੂੰ ਦਵਾ ਅੱਜ ਤੁਹਾਡੇ ਕੋਲ ਕੀ ਇਹਨੇ ਪੈਸਾ ਦਿੱਤਾ ਕਿਵੇਂ ਬਣ ਸਕਦਾ ਸਰ ਉਹ ਨਾ ਹੀ ਪੁੱਛੋ ਅੱਜ ਬੜਾ ਚੱਕਰ ਹੈ ਜੀ 51000 ਸਰ ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਕਿ ਤੁਹਾਡੇ ਵਰ ਉਪਰਾਲਾ ਬੜਾ ਵਧੀਆ ਕੀਤਾ ਗਿਆ ਹੋਰ ਵੀ ਤੁਸੀਂ ਜਾਂ ਹੋਰ ਲੋਕਾਂ ਨੂੰ ਦੇਖੋ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਵਾਂਗਾ ਕਿ ਜਿੱਥੇ ਜਿੱਥੇ ਵੀ ਮੰਦਰ ਗਏ ਨੇ ਉੱਥੇ ਸਾਰੇ ਹੀ ਹਿੰਦੂ ਭਰਾ ਜਾਂ ਸਾਰੇ ਜਿਹੜੇ ਵੀ ਸਿੱਖ ਭਰਾ ਇਕੱਠੇ ਹੋ ਕੇ ਕੰਟਰੀਬਿਊਟ ਕਰਨ ਤਾਂ ਕਿ ਸਾਰਿਆਂ ਦੀ ਜਿਹੜੀ ਦਸ਼ਾ ਜਾਂ ਦਿਸ਼ਾ ਸਹੀ ਰਵੇ ਤਾਂ ਕਿ ਪ੍ਰੋਪਰ ਮੈਨੇਜ ਹੋ ਸਕਣ ਮੰਦਰ ਵਗੈਰਾ ਮੰਦਰ ਦੇ ਉਪਰਾਲੇ ਨੂੰ ਕਿੰਨਾ ਦੇਖੇ ਜਿਸ ਤਰ੍ਹਾਂ ਇਹਨਾਂ ਦੇ ਬੋਰਡ ਮੈਂਸ਼ ਵਾਲੇ ਕਾਫੀ ਪ੍ਰੋਗਰਾਮ ਕੀਤੇ ਜਾਂਦੇ ਨੇ ਇਹਨਾਂ ਦੇ ਮੈਂਬਰਾਂ ਦੀ ਕਮੇਟੀ ਕਿੰਨਾ ਦੇ ਸਰ ਮੈਂ ਜਦੋਂ ਅਕੀ ਜਦੋਂ ਇਲੈਕਸ਼ਨ ਲੜਿਆ ਤਾਂ ਨਹੀਂ ਉਦੋਂ ਹੀ ਇਹਨਾਂ ਦੀ ਕਮੇਟੀ ਨੂੰ ਮਿਲਿਆ ਉਸ ਤੋਂ ਪਹਿਲਾਂ ਮੇਰੇ ਨਾਲ ਇਹਨਾਂ ਦਾ ਕੋਈ ਇੰਟਰੋਡਕਸ਼ਨ ਨਹੀਂ ਸੀਗੀ ਪਰ ਇਹਨਾਂ ਨੂੰ ਮਿਲ ਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਲੱਗੀ ਇਹ ਬਹੁਤ ਵਧੀਆ ਕੰਮ ਕਰ ਰਹੇ ਨੇ ਸਰ ਅਸੀਂ ਵੀ ਜਦੋਂ ਵੀ ਕੋਈ ਨਾ ਕੋਈ ਕਵਰੇਜ ਆਉਂਨੇ ਹਮੇਸ਼ਾ ਇਹਨਾਂ ਦਾ ਬਹੁਤ ਵਧੀਆ ਕੋਈ ਨਾ ਕੋਈ ਉਪਰਾਲਾ ਕੀਤਾ ਜਾਂਦੇ ਕਿਸ ਤਰ੍ਹਾਂ ਅੱਜ ਮੇਰਾ ਖਲ ਦਮੇ ਸਾਲ ਤੇ ਇਹਨਾਂ ਨੇ ਸਵੇਰੇ ਹਵਨ ਕੀਤਾ ਵਾ ਮੈਂ ਤੇ ਉਸ ਵਿੱਚ ਸ਼ਾਮਲ ਨਹੀਂ ਹੋ ਸਕਿਆ ਪਰ ਮੈਨੂੰ ਇਹਨਾਂ ਨੇ ਸ਼ਾਮ ਨੂੰ ਇਨਵਾਈਟ ਕੀਤਾ ਸੀ ਤੇ ਫਿਰ ਮੈਂ ਉਦੋਂ ਆਇਆ ਜਰੂਰ ਮੱਥਾ ਟੇਕਣ ਨੂੰ ਮੈਂ ਪਵਨ ਬਿਆਲਾ ਬੋਰਡ ਵਾਲਾ ਸ਼ਵਾਲਾ ਅੱਜ ਡਾਕਟਰ ਸਾਹਿਬ ਸਾਡੇ ਵਿੱਚ ਆਏ ਨੇ ਜਿੱਦਾਂ ਭਾਜੀ ਨਿਰੰਦਰ ਭਾਈ ਨੇ ਦੱਸਿਆ ਇੱਕ ਜਸਟ ਗੱਲ ਹੀ ਹੋਈ ਸੀਗੀ ਵੀ ਕੋਈ ਡੋਨੇਟ ਕਰਨਗੇ ਮਤਲਬ ਇਹਨਾਂ ਨੇ ਉਹ ਨੂੰ ਪ੍ਰੋਮਿਸ ਨੂੰ ਯਾਦ ਰੱਖਿਆ ਜਿੱਦਾਂ ਦੱਸਿਆ ਇਹਨਾਂ ਨੇ ਕੱਲ ਮੈਨੂੰ ਫੋਨ ਆਇਆ ਇਹਨਾਂ ਦਾ ਵੀ ਅਸੀਂ ਡੋਨੇਟ ਕਰਨਾ ਚਾਹੁੰਦੇ ਹਾਂ ਇਹਨਾਂ ਨੇ ਅੱਜ 51000 ਦਾ ਚੈੱਕ ਦਿੱਤਾ ਸਾੜੀ ਮੰਦਰ ਕਮੇਟੀ ਵੱਲੋਂ ਮੈਂ ਯਕੀਨ ਦਿਵਾਉਣਾ ਚਾਹੁੰਦਾ ਇਹਨਾਂ ਨੂੰ ਵੀ ਅਸੀਂ ਹਮੇਸ਼ਾ ਇਹਨਾਂ ਦਾ ਇੱਥੇ ਸਵਾਗਤ ਹੋਏਗਾ ਇਹਨਾਂ ਦਾ ਸਾਥ ਦਿੱਤਾ ਜਾਏਗਾ ਹਰ ਗੱਲ 'ਚ ਇਨਾਂ ਨੂੰ ਇਹਨਾਂ ਦਾ ਵੈਲਕਮ ਹੋਏਗਾ ਅਸੀਂ ਸਾਰੀ ਕਮੇਟੀ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਆਂ ਦੇਖੋ ਸੇਵਾ ਜਿਹੜੀ ਹੈ ਤਨ ਮਨ ਧਨ ਤਿੰਨਾਂ ਚੀਜ਼ਾਂ ਨਾਲ ਹੀ ਹੁੰਦੀ ਆ ਧਨ ਤੋਂ ਬਿਨਾਂ ਵੀ ਆਪਣਾ ਜਿਹੜੇ ਪ੍ਰੋਗਰਾਮ ਕਰਦੇ ਆਂ ਚੱਲ ਨਹੀਂ ਸਕਦੇ ਤੇ ਜਿਹੜੀ ਜਿੰਨੀ ਸਮਰਥਾ ਉਹ ਉਹ ਯੋਗਦਾਨ ਪਾਵੇ ਮੇਰੀ ਇਹ ਅਪੀਲ ਆ ਪਰ ਅਸੀਂ ਬਹੁਤ ਖੁਸ਼ ਆ ਵੀ ਡਾਕਟਰ ਸਾਹਿਬ ਨੇ ਸਾਨੂੰ 51000 ਰੁਪਏ ਦਾ ਚੈੱਕ ਦਿੱਤਾ ਤੇ ਬਹੁਤ ਬਹੁਤ ਧੰਨਵਾਦ ਸਰ ਮੈਂ ਦਿਵਿੰਦਰ ਕੁਮਾਰ ਸ਼ਰਮਾ ਡਾਕਟਰ ਜੀਵਦੇਵ ਜੀ ਦਾ ਅੱਜ 90 ਸਾਲ ਦੇ ਉੱਤੇ ਸਾਡੀ ਮੰਦਰ ਕਮੇਟੀ ਵਿੱਚ ਮੰਦਰ ਵਿੱਚ ਪਹੁੰਚ ਕੇ ਮੰਦਰ ਦੀ ਸੇਵਾ ਵਾਸਤੇ 51000 ਰੁਪਏ ਦਿੱਤਾ ਹੈ। ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਜੀ ਆ। ਇਹਨਾਂ ਦਾ ਇੱਕ ਇੱਕ ਪੈਸਾ ਔਰ ਜੋ ਵੀ ਸਾਡੇ ਮੰਦਰ ਵਾਸਤੇ ਕੋਈ ਵੀ ਦਾਨ ਦਿੰਦਾ ਹੈ, ਜੋ ਵੀ ਦਿੰਦਾ ਹੈ, ਉਹਦਾ ਇੱਕ ਇੱਕ ਪੈਸਾ ਇੱਥੇ ਮੰਦਰ ਤੇ ਲਾਇਆ ਜਾਂਦਾ ਹੈ। ਉਹਦਾ ਬਕਾਇਦਾ ਉਹਦਾ ਹਿਸਾਬ ਲੇਖ ਕੇ ਮੰਤਰੀ ਜੀ ਮੰਥਲੀ ਜਿਹੜਾ ਕੰਦ ਦਿੱਤੇ ਲਿਖ ਕੇ ਲਟਕਾਇਆ ਜਾਂਦਾ ਹੈ ਇਸ ਤਰ੍ਹਾਂ ਦਾ ਉਪਰਾਲਾ ਡਾਕਟਰ ਸਾਹਿਬ ਨੂੰ ਹੋਰ ਵੀ ਸੱਜਣਾ ਮਿੱਤਰਾਂ ਨੂੰ ਭੋਲੇ ਸ਼ੰਕਰ ਬਖਸ਼ਦਾ ਰਵੇ ਤੇ ਮੰਦਰ ਦੀ ਸੇਵਾ ਇਸ ਤਰ੍ਹਾਂ ਹੁੰਦੀ ਰਹੇ ਤੇ ਮੰਦਰ ਸਾਡਾ ਬਲੰਦੀਆਂ ਤੇ ਜਾਵੇ ਜੈ ਸ਼੍ਰੀ ਰਾਮ ਮੈਂ ਕਹਿਣਾ ਚਾਹੁੰਦਾ ਜੀ ਡਾਕਟਰ ਸਾਹਿਬ ਦਾ ਅਸੀਂ ਮੰਦਰ ਕਮੇਟੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਡੇ ਮੰਦਰ ਵਾਸਤੇ 55000 ਦਾ ਚੈੱਕ ਦਿੱਤਾ ਔਰ ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਜੋ ਵੀ ਪ੍ਰੋਗਰਾਮ ਹੋਏਗਾ ਮੰਦਿਰ ਦੇ ਵਿੱਚ ਡਾਕਟਰ ਸਾਹਿਬ ਨੂੰ ਬੁਲਾਇਆ ਜਾਏਗਾ ਔਰ ਵੱਧ ਤੋਂ ਵੱਧ ਯੋਗਦਾਨ ਜਿਹੜਾ ਡਾਕਟਰ ਸਾਹਿਬ ਨੂੰ ਅਸੀਂ ਕਵਾਂਗੇ ਕਿ ਇਹਦੇ ਵਿੱਚ ਹਿੱਸਾ ਪਾਣ ਔਰ ਹੋਰ ਵੀ ਮਤਲਬ ਸਾਡੇ ਭਰਾ ਜਿਹੜੇ ਆ ਕਾਫੀ ਯੋਗਦਾਨ ਪਾਣ ਤੇ ਇੱਕ ਇੱਕ ਪੈਸਾ ਜਿਹੜਾ ਮੰਦਿਰ ਕਮੇਟੀ ਦਾ ਮੰਦਿਰ ਦੀ ਵਿਵਸਥਾ ਵਾਸਤੇ ਮੰਦਿਰ ਦੀ ਸਥਿਤੀ ਦੀ ਵਾਸਤੇ ਉਹਨੂੰ ਠੀਕ ਕਰਨ ਵਾਸਤੇ ਲਗਾਇਆ ਜਾਏਗਾ